ਧਰਨਾ ਲਾਉਣ ਨੂੰ ਲੈ ਕੇ ਜਿਹੜਾ ਕਿ ਮੋਦੀ ਸਰਕਾਰ ਨੇ ਇੱਕ ਕਿਸਾਨ ਵਿਰੋਧੀ ਔਰ ਪੰਜਾਬ ਵਿਰੋਧੀ ਬਿੱਲ ਲੈ ਕੇ ਲੋਕ ਸਭਾ ਦੇ ਵਿੱਚ, ਰਾਜ ਸਭਾ 'ਚ ਲੈ ਕੇ ਪਾਸ ਕਰ ਦਿੱਤਾ ਆ, ਉਹਦੇ ਖਿਲਾਫ ਇਹ ਧਰਨਾ ਲਾਇਆ ਜਾ ਰਿਹਾ।
ਸਰਕਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਪੂਰਵ ਮੁੱਖ ਮੰਤਰੀ ਜਿਹੜੇ ਆ, ਉਹਨਾਂ ਦਾ ਕਿੰਨਾ ਕੁ ਯੋਗਦਾਨ ਹੈ ਇਸ ਬਿੱਲ ਨੂੰ ਲਿਆਉਣ ਦੇ ਵਿੱਚ?
ਜੇ ਇਹ ਗੱਲ ਕਹਿ ਲਈ ਜਾਵੇ ਜਾਂ ਸੱਚ ਮੰਨਣਾ ਹੋਵੇ ਤੇ ਮੈਂ ਸਮਝਦਾ ਕਿ ਬਿੱਲ ਲਾਗੂ ਕਰਾਉਣ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹੱਥ ਆ। ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੋ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਹੋ ਰਿਹਾ।
ਨੇ ਹੈਪੀ ਸੰਧੂ ਜੀ, ਕਾਂਗਰਸ ਦੇ ਸੀਨੀਅਰ ਲੀਡਰ ਆ, ਉਹਨਾਂ ਨੇ ਅੱਜ ਕਚਹਿਰੀਆਂ ਦੇ ਵਿੱਚ ਧਰਨਾ ਲਗਾਇਆ ਕਿਸਾਨੀ ਨੂੰ ਬਚਾਉਣ ਵਾਸਤੇ ਤੇ ਕੈਪਟਨ ਸਰਕਾਰ ਵੱਲੋਂ ਕੇਂਦਰ ਸਰਕਾਰ ਦੇ ਪ੍ਰਤੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਾਰਨ ਨੇ ਧਰਨਾ ਲਾਉਣ ਦੇ ਜੀ?
ਧਰਨਾ ਲਾਉਣ ਨੂੰ ਲੈ ਕੇ ਜਿਹੜਾ ਕਿ ਮੋਦੀ ਸਰਕਾਰ ਨੇ ਇੱਕ ਕਿਸਾਨ ਵਿਰੋਧੀ ਔਰ ਪੰਜਾਬ ਵਿਰੋਧੀ ਬਿੱਲ ਲੈ ਕੇ ਲੋਕ ਸਭਾ ਦੇ ਵਿੱਚ, ਰਾਜ ਸਭਾ 'ਚ ਲੈ ਕੇ ਪਾਸ ਕਰ ਦਿੱਤਾ ਆ, ਉਹਦੇ ਖਿਲਾਫ ਇਹ ਧਰਨਾ ਲਾਇਆ ਜਾ ਰਿਹਾ, ਕਿਉਂਕਿ ਜਿਹੜਾ ਫੈਸਲਾ ਹੈ ਇਹ ਜਿੱਥੇ ਕਿਸਾਨ ਮਾਰੂ ਆ, ਉੱਥੇ ਇਹ ਮੈਂ ਕਹਿੰਦਾ ਪੰਜਾਬ ਮਾਰੂ ਆ। ਇਹਦੇ ਨਾਲ ਜਿਹੜਾ ਸਾਡਾ ਖੇਤ ਮਜ਼ਦੂਰ ਆ, ਉਹ 'ਤੇ ਵੀ ਅਸਰ ਹੋਊਗਾ। ਇਹਦੇ ਨਾਲ ਜਿਹੜਾ ਟਰਾਂਸਪੋਰਟ ਦਾ ਕਿੱਤਾ ਕਰਨ ਵਾਲੇ ਆ, ਉਹਨਾਂ ਤੇ ਵੀ ਅਸਰ ਹੋਊਗਾ। ਇਹਨਾਂ ਦੇ ਨਾਲ ਜਿਹੜੀ ਦੁਕਾਨਦਾਰੀ ਕਰਨ ਵਾਲੇ ਲੋਕ ਆ, ਉਹਨਾਂ ਤੇ ਵੀ ਅਸਰ ਹੋਊਗਾ। ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਮੋਦੀ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਸ ਪੰਜਾਬ ਨੇ ਸਾਰੇ ਮੁਲਕ ਦਾ ਅੰਨ ਦੇ ਨਾਲ ਢਿੱਡ ਭਰਦਾ ਰਿਹਾ, ਅੱਜ ਜਦੋਂ ਜ਼ਰੂਰਤ ਸੀ, ਕਰੋਨਾ ਦਾ ਟਾਈਮ ਚੱਲਦਾ, ਕਿਸਾਨਾਂ ਦੀ ਬਾਂਹ ਫੜਨ ਦੀ, ਪਰ ਉੱਤੋਂ ਸਰਕਾਰ ਇਹੋ ਜਿਹਾ ਬਿੱਲ ਲੈ ਕੇ ਆ ਰਹੀ ਆ ਜਿਹੜਾ ਕਿ ਇੱਕ ਕਿਸਾਨ ਮਾਰੂ ਆ। ਔਰ ਇਹ ਵੱਡੀਆਂ ਤੇ ਵੱਡੀਆਂ ਜਿਹੜੀਆਂ ਕੰਪਨੀਆਂ ਆ, ਅਡਾਨੀ, ਅੰਬਾਨੀ, ਉਹਨਾਂ ਦਾ ਕਬਜ਼ਾ ਮੋਦੀ ਸਾਹਿਬ ਕਰਾਉਣਾ ਚਾਹੁੰਦੇ ਆ। ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਆਪਾਂ ਦੇਸ਼ ਦੇ ਕਿਸਾਨਾਂ ਨੂੰ ਬਚਾਉਣਾ ਆ ਜਾਂ ਕਿ ਦੋ ਜਾਂ ਤਿੰਨ ਪਰਿਵਾਰਾਂ ਨੂੰ ਬਚਾਉਣਾ ਆ, ਕਿਉਂਕਿ ਜਦੋਂ ਉਹਨਾਂ ਪਰਿਵਾਰਾਂ ਦਾ ਇਸ ਤੇ ਕਬਜ਼ਾ ਹੋ ਗਿਆ ਤੇ ਪੰਜਾਬ ਦੇ ਵਿੱਚ ਮੋਨੋਪੋਲੀ ਉਹਨਾਂ ਦੀ ਹੋ ਜਾਊਗੀ, ਇੰਡੀਆ ਦੇ ਵਿੱਚ ਮੋਨੋਪੋਲੀ ਉਹਨਾਂ ਦੀ ਹੋ ਜਾਊਗੀ ਤੇ ਉਹ ਆਪਣੀ ਮਰਜ਼ੀ ਦੇ ਨਾਲ ਰੇਟ ਵਧਾਉਣਗੇ, ਆਪਣੀ ਮਰਜ਼ੀ ਨਾਲ ਰੇਟ ਘਟਾਉਣਗੇ। ਉਸ ਗੱਲ ਨੂੰ ਲੈ ਕੇ ਧਰਨਾ ਲਾ ਰਹੇ ਆ ਤਾਂ ਕਿ ਸਰਕਾਰ ਜਿਹੜਾ ਆਪਣਾ ਫੈਸਲਾ ਵਾਪਸ ਲਵੇ।
ਸੰਧੂ ਸਾਹਿਬ, ਇੱਕ ਨਾ ਜਿਹੜਾ ਇਹਨਾਂ ਦਾ ਅਕਾਲੀ ਦਲ ਸਰਕਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਪੂਰਵ ਮੁੱਖ ਮੰਤਰੀ ਜਿਹੜੇ ਆ, ਉਹਨਾਂ ਦਾ ਕਿੰਨਾ ਕੁ ਯੋਗਦਾਨ ਹੈ ਇਸ ਬਿੱਲ ਨੂੰ ਲਿਆਉਣ ਦੇ ਵਿੱਚ?
ਜੇ ਇਹ ਗੱਲ ਕਹਿ ਲਈ ਜਾਵੇ ਜਾਂ ਸੱਚ ਮੰਨਣਾ ਹੋਵੇ ਤੇ ਮੈਂ ਸਮਝਦਾ ਕਿ ਬਿੱਲ ਲਾਗੂ ਕਰਾਉਣ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹੱਥ ਆ। ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੋ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਹੋ ਰਿਹਾ। ਤੁਸੀਂ ਪਿੱਛੇ ਦੇਖਿਆ ਹੋਣਾ ਕਿ ਜਦੋਂ ਕੈਪਟਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਨੇ ਆਲ ਪਾਰਟੀ ਮੀਟਿੰਗ ਸੱਦੀ ਆ ਤੇ ਉਹਦੇ ਵਿੱਚ ਇਹ ਫੈਸਲਾ ਹੋਇਆ ਕਿ ਪਾਰਟੀ ਵਿੱਚ ਤੋਂ ਉੱਪਰ ਉੱਠ ਕੇ ਸਾਰੇ ਪੰਜਾਬ ਦੇ ਜਿਹੜੇ ਆਪਾਂ ਹੈਗੇ ਪੰਜਾਬੀ, ਉਹ ਸਿਆਸੀ ਪਾਰਟੀਆਂ ਵਾਲੇ ਔਰ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਹੋ ਕੇ ਸੰਘਰਸ਼ ਨੂੰ ਆਪਾਂ ਚਲਾਵਾਂਗੇ। ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇਹ ਇੱਕ ਚਿੱਠੀ ਲੈ ਆਏ ਸੈਂਟਰ ਸਰਕਾਰ ਤੋਂ ਕਿ ਜਿਹੜਾ ਇਹ ਬਿੱਲ ਆ, ਇਹ ਤਾਂ ਕਿਸਾਨਾਂ ਦੇ ਹੱਕ ਦਾ ਬਿੱਲ ਆ, ਇਸ ਕਰਕੇ ਇਹਨੂੰ ਲਾਗੂ ਕਰਨਾ ਚਾਹੀਦਾ ਆ। ਤੇ ਜਦੋਂ ਉਹ ਸੰਘਰਸ਼ ਜਾਰੀ ਹੋਣਾ ਸੀ, ਉਹਦਾ ਪਹਿਲਾਂ ਹੀ ਇਹਨਾਂ ਨੇ ਭੋਗ ਪਾਤਾ। ਤੇ ਸੋ ਸਿੱਧਾ ਤੇ ਸਿੱਧਾ ਸ਼੍ਰੋਮਣੀ ਅਕਾਲੀ ਦਲ ਇਹਨੂੰ ਜ਼ਿੰਮੇਵਾਰ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਾਂ ਜਾਣਦੇ ਆ ਕਿ ਸੁਖਬੀਰ ਸਿੰਘ ਬਾਦਲ ਜਿਹੜੀ ਉਹਦੀ ਸੋਚ ਆ, ਉਹ ਵੀ ਵੱਡੇ ਘਰਾਣਿਆਂ ਵਾਲੀ ਸੋਚ ਆ। ਉਹ ਤੇ ਆਪ ਚਾਹੁੰਦਾ ਹੋਣਾ ਕਿ ਵੱਡੇ ਘਰਾਣਿਆਂ ਕੋਲ ਕੰਮ ਆਵੇ ਤੇ ਮੇਰੇ ਕੋਲ ਕੰਮ ਆਊਗਾ, ਜਿਵੇਂ ਬੱਸਾਂ ਦਾ ਕੰਮ ਚੱਲਦਾ, ਇਹ 'ਚ ਵੀ ਮੇਰੀ ਮੋਨੋਪੋਲੀ ਹੋਊਗੀ। ਸੋ ਇਹ
ਜਿੱਦਾਂ ਪੰਜਾਬ 'ਚ ਜੱਟ ਬਰਾਦਰੀ ਜ਼ਿਆਦਾ ਜ਼ਮੀਨ, 90% ਜ਼ਮੀਨਾਂ ਦੇ ਮਾਲਕ ਆ, ਇੱਦਾਂ ਹੀ ਹਰਿਆਣੇ ਦੇ ਵਿੱਚ, ਇੱਦਾਂ ਹੀ ਪੂਰੇ ਦੇਸ਼ ਦੇ ਵਿੱਚ ਜਿਹੜੇ ਹੋਰ ਤਬਕੇ ਦੇ ਵੀ ਜਿਵੇਂ ਜਿਹੜੇ ਜ਼ਮੀਂਦਾਰ ਆ, ਉਹਨਾਂ ਤੇ ਵੀ ਬਹੁਤ ਅਸਰ ਪਿਆ। ਕਿ ਇਹ ਪੂਰੇ ਪੰਜਾਬ ਵਿੱਚ ਹੈ ਕਿ ਪੂਰੇ ਭਾਰਤ ਵਿੱਚ ਹੀ ਇਸੇ ਬਿੱਲ ਦਾ ਵਿਰੋਧ ਕਰਦੇ?
ਕਰਦੇ ਪੂਰੇ ਭਾਰਤ ਵਿੱਚ ਹੈ, ਪਰ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਕਿ ਜਦੋਂ ਵੀ ਕੋਈ ਅੰਦੋਲਨ ਹੁੰਦਾ ਤਾਂ ਪੰਜਾਬ ਤੋਂ ਸ਼ੁਰੂ ਹੁੰਦਾ ਤਾਂ ਪੰਜਾਬੀ ਸ਼ੁਰੂ ਕਰਦੇ ਆ। ਜੇ ਦੇਸ਼ ਆਜ਼ਾਦ ਕਰਾਇਆ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਕਰਾਇਆ, ਤੇ ਅੱਜ ਜਿਸ ਨੇ ਦੇਸ਼ ਆਜ਼ਾਦ ਕਰਾਇਆ ਸੀ, ਉਹਨੂੰ ਕੀ ਪਤਾ ਸੀ ਆਜ਼ਾਦ ਕਰਾਉਣ ਤੋਂ ਬਾਅਦ ਵੀ ਅੱਜ ਇਹਨਾਂ ਲੋਕਾਂ ਨੇ ਇਹੋ ਜਿਹੇ ਹਾਲਾਤ ਪੈਦਾ ਕਰ ਦੇਣੇ ਆ। ਅੰਦੋਲਨ ਤਾਂ ਪੂਰੇ ਇੰਡੀਆ ਦੇ ਵਿੱਚ ਚੱਲਦਾ, ਪਰ ਪੰਜਾਬ ਦੇ ਵਿੱਚ ਜ਼ਿਆਦਾ ਜ਼ੋਰ ਫੜਦਾ, ਕਿਉਂਕਿ ਪੰਜਾਬੀ ਅਣਖ ਵਾਲੇ ਲੋਕ ਆ, ਜਿਹੜੀ ਸੱਚ ਔਰ ਜਿਹੜੀ ਆਵਾਜ਼ ਹੁੰਦੀ ਉਹ ਚੱਕਣ ਵਾਲੇ ਲੋਕ ਆ, ਇਸ ਕਰਕੇ ਪੰਜਾਬ ਤੋਂ ਜ਼ਿਆਦਾ ਵਾ।
ਜਿੱਦਾਂ ਕਿ ਆਪਣੇ ਆਹ ਜਿਹੜਾ ਆ ਬਿੱਲ ਦੋ ਸਦਨਾਂ ਵਿੱਚ ਪਾਸ ਹੋ ਚੁੱਕਾ ਤੇ ਹੁਣ ਉਦੋਂ ਬਾਅਦ ਤੀਜੇ ਸਦਨ ਜੇ ਰਾਸ਼ਟਰਪਤੀ ਮੁਹਿੰਮ ਕੋਲ ਰਹਿ ਗਈ ਆ, ਉਸ ਤੋਂ ਬਾਅਦ ਜੇ ਪ੍ਰਵਾਨਗੀ ਮਿਲ ਗਈ ਤਾਂ ਉਦੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਵੇਗਾ?
ਦੇਖੋ, ਕਾਂਗਰਸ ਪਾਰਟੀ ਜੋ ਵੀ ਸਾਡੇ ਮੁੱਖ ਮੰਤਰੀ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਜੋ ਹੁਕਮ ਕਰਨਗੇ, ਉਸ ਤੋਂ ਬਾਅਦ ਜੋ ਸਮਰਾ ਸਾਹਿਬ ਦਿਸ਼ਾ ਨਿਰਦੇਸ਼ ਦੇਣਗੇ, ਜਾਖੜ ਸਾਹਿਬ ਕਹਿਣਗੇ, ਉਸ ਤਰੀਕੇ ਨਾਲ ਜੋ ਵੀ ਸੰਘਰਸ਼ ਹੋਊਗਾ ਅੱਗੇ ਵੱਢਿਆ ਜਾਊਗਾ। ਪਰ ਮੈਂ ਤਾਂ ਉਸ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਕਹਿੰਦਾ, ਸਾਰਿਆਂ ਨੂੰ ਇਕੱਠੇ ਹੋ ਕੇ ਜੇ ਕਿਸਾਨ ਜਥੇਬੰਦੀਆਂ ਲਾਉਂਦੇ ਤਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਇਹ ਬਿੱਲ ਜਿਹੜਾ ਲਾਗੂ ਹੋਣ ਤੋਂ ਰੋਕਣਾ ਚਾਹੀਦਾ।
ਮੁੱਖ ਮੰਤਰੀ ਪੰਜਾਬ ਵੱਲੋਂ ਹੀ ਇਸ ਬਿੱਲ ਦੇ ਬਿਆਨ ਤੇ ਕੋਈ ਬਿਆਨ ਦਿੱਤਾ ਉਹਨਾਂ ਨੇ?
ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਕਰਕੇ ਔਰ ਜਾਖੜ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਿਹਾ।
ਹੈਪੀ ਸੰਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਏਕਤਾ ਲਹਿਰ ਨਾਲ ਗੱਲ ਕਰਨ ਦਾ ਜੀ।